ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਦੇ ਵਿੱਚ ਸਿਮਰ ਸਿਲਕ, ਪਲੇਨ ਸਿਮਰ ਸਿਲਕ ਆ ਪਹੁੰਚੀ ਜੀ। ਚਾਹੇ ਕਢਾਈ ਕਰਾਉਣ ਵਾਸਤੇ, ਚਾਹੇ ਲੈਸ ਲਾ ਕੇ ਬਣਾਉਣੀ ਹੋਵੇ। ਰੰਗ ਦੇਖੋ ਜੀ, ਸਾਰੇ ਰੰਗਾਂ 'ਚ ਮਾਲ ਆ ਗਿਆ ਜੀ ਇਹਦਾ। ਸੀਜ਼ਨ ਸ਼ੁਰੂ ਹੁੰਦੇ ਸਾਰ ਸਾਰੇ ਰੰਗਾਂ 'ਚ ਮਾਲ ਆ ਗਿਆ ਜੀ। ਮਾਰਕੀਟ ਦੇ ਵਿੱਚ ਵਿਕੇ 600 ਦਾ, ਵਿਕੇ 650 ਦਾ, ਸਾਡਾ ਰੇਟ ਸਿਰਫ 400 ਰੁਪਏ ਕਰਤਾ ਜੀ ਇਹ। 400 ਰੁਪਏ ਦੇ ਵਿੱਚ ਸਿਮਰ ਸਿਲਕ ਫੁੱਲ ਰੰਗਾਂ ਦੇ ਵਿੱਚ ਆ ਗਈ ਜੀ। ਕਿਸੇ ਨੂੰ ਵੀ ਕੋਈ ਰੰਗ ਚਾਹੀਦਾ ਹੋਵੇ, ਸਕਰੀਨਸ਼ਾਟ ਲੈ ਕੇ ਸਾਵਾਂ ਕਲਰ ਲੈ ਸਕਦਾ ਜੀ। ਦੇਖੋ, ਸਾਰੇ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਫੁੱਲ ਕਲਰ ਆ ਗਏ ਜੀ ਇਹਦੇ ਵਿੱਚ। 20-25 ਕਲਰਾਂ ਦੇ ਵਿੱਚ ਮਾਲ ਸਿਮਰ ਦਾ ਵਿੱਚ ਆ ਪਹੁੰਚ ਚੁੱਕਿਆ ਜੀ। ਸਿਮਰ ਸਿਲਕ ਜਿਹੜੀ ਕਿ ਕਢਾਈ ਕਰਾਉਣ ਵਾਸਤੇ ਸੂਟ ਬਣਾਉਣਾ ਹੋਵੇ ਜਾਂ ਲੈਸ ਲਾ ਕੇ ਪਲੇਨ ਸੂਟ ਬਣਾਉਣਾ ਹੋਵੇ, ਤਾਂ ਇਹਦੇ ਵਿੱਚ ਸਭ ਕਲਰਾਂ ਦੇ ਵਿੱਚ ਮਾਲ ਪਹੁੰਚ ਗਿਆ ਜੀ। ਦੇਖੋ, Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਆਹ ਦੇਖੋ, ਰੈੱਡ, ਗੁਲਾਬੀ ਕਲਰ ਤਕਰੀਬਨ ਸਾਰੇ ਆ ਚੁੱਕੇ ਜੀ, ਜਿਹੜੇ ਮੇਨ ਕਲਰ ਚੱਲਣ ਵਾਲੇ ਹੁੰਦੇ ਆ ਇਹਦੇ ਵਿੱਚ। ਸਿਰਫ 400 ਰੁਪਏ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ 400 ਰੁਪਏ ਸੂਟ ਕਰਤਾ ਜੀ। ਰੰਗ ਦੇਖੀ ਚੱਲੋ ਜੀ, ਰੰਗ ਬਹੁਤ ਆ ਗਏ ਇਹਦੇ ਵਿੱਚ। ਕਿਸੇ ਵੀ ਭੈਣ ਭਰਾ ਨੇ ਇਕੱਠੇ ਸੂਟ ਲੈਣੇ ਆ, ਜਿੰਨੇ ਮਰਜ਼ੀ ਲਿਜਾ ਸਕਦਾ ਹੈਗਾ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਚਾਲੂ ਹੋ ਚੁੱਕੀ ਹੈ ਜੀ। Bhraava Di Hatti ਦੇ ਉੱਤੇ 10,000 ਰੁਪਏ ਦਾ ਕੱਪੜਾ ਖਰੀਦਣ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਆਹ ਦੇਖੋ ਜੀ, ਰੰਗ ਕਿੰਨੇ ਆ ਗਏ ਜੀ। ਰੰਗ ਸਾਰੇ ਬਹੁਤ ਪਿਆਰੇ ਪਿਆਰੇ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਇਹਦੇ ਵਿੱਚ ਫੁੱਲ ਕਲਰਾਂ 'ਚ ਮਾਲ ਪਹੁੰਚ ਚੁੱਕਿਆ। Bhraava Di Hatti ਦੇ ਉੱਤੇ ਸਰਦੀ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ, ਮੂਹਰੇ ਵਿਆਹ ਸ਼ਾਦੀ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਸਾਰੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਪੂਰੀ ਵਧੀਆ ਸਿਮਰ ਸਿਲਕ ਹੈ ਜੀ। ਇਹ ਕਲਰ ਦੇਖੋ, ਬਲੂ ਵਗੈਰਾ, ਪੀਲਾ ਵਗੈਰਾ, ਕਲਰ ਤਾਂ ਟੋਟਲੀ ਆ ਗਏ ਜੀ ਤਕਰੀਬਨ। ਜਿਹੜੇ ਮੇਨ ਕਲਰ ਸਾਰੇ ਚੱਲਣ ਵਾਲੇ ਨੇ, ਸਾਰੇ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਸਿਰਫ 400 ਦੇ ਵਿੱਚ ਕਰਤਾ ਜੀ ਸੂਟ ਇਹ, 400 ਦੇ ਵਿੱਚ Bhraava Di Hatti ਦੇ ਉੱਤੇ ਜੀ। ਸਾਰੀ ਸਿਮਰ ਸਿਲਕ, ਪੂਰੀ ਵਧੀਆ ਸਿਮਰ ਸਿਲਕ ਹੈ ਜੀ ਸਾਰੀ। ਇਹ ਆਰੀਅਨ ਮਿਲ ਦੀ ਹੈਗੀ, ਪੂਰੀ ਵਧੀਆ ਕੁਆਲਿਟੀ ਦੇ ਉੱਤੇ ਹੈਗਾ। ਮਾਰਕੀਟ 'ਚ ਵਿਕੇ 650 ਦਾ, ਵਿਕੇ 600 ਦਾ, ਸਾਡਾ ਰੇਟ ਸਿਰਫ 400 ਰੁਪਏ ਕਰਤਾ ਜੀ ਇਹ। Bhraava Di Hatti ਦੇ ਉੱਤੇ 400 ਰੁਪਏ ਦੇ ਵਿੱਚ ਸਿਮਰ। ਰੰਗ ਦੇਖੋ ਜੀ, ਸਾਰੇ ਤਰ੍ਹਾਂ ਦੇ ਰੰਗ ਪਹੁੰਚ ਚੁੱਕੇ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਸਿਮਰ ਸਿਲਕ ਦਾ ਪਲੇਨ ਆਲ ਓਵਰ ਸੂਟ ਸਿਰਫ 400 ਦਾ ਕਰਤਾ ਜੀ, 400 ਦਾ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।